ਅੱਜ ਜਿਹੜੀ ਆੜਤੀ ਅਜੂਨੀਨ ਨਾਲ ਪੰਸਤਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ ਵਿੱਚ ਅਫਸਰ ਸਹਿਬਾਨ ਵੀ ਸਨ ਉਹਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਉਹਨਾਂ ਦਾ ਕਈ ਮੰਗਾਂ ਕਈ ਮਾਮਲੇ ਲਟਕਦੇ ਆ ਰਹੇ ਸਨ ਉਹਨਾਂ ਦੀ ਖੁੱਲ ਕੇ ਵਿਚਾਰ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ ਵੱਡੀ ਜਿਹੜਾ ਡਿੱਕਾ ਸੀਗਾ ਜਿਹੜੀ 2.5% ਆੜਤ ਦਾ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ ਪਾ ਪਤਾ ਕਰਦੇ ਆ ਉਹਦੀ ਲੜਾਈ ਲੜਦੇ ਆ ਜੇ ਉਹਦੇ ਵਿੱਚ ਕੋਈ ਕਮੀ ਰਹੇਗੀ ਤਾਂ ਉਹ ਪੰਜਾਬ ਸਰਕਾਰ ਉਹਦੀ ਪਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਊਗੀ ਅ ਮੈਂ ਜਦੋਂ ਆਇਆ ਸੀ ਜਿਹੜੀ ਮੀਟਿੰਗ ਸੀ ਇਹ ਆਰਤੀਆ ਯੂਨੀਅਨ ਦੀ ਸੀ ਮੈਂ ਥੋੜਾ ਲੇਟ ਹੋ ਗਿਆ ਸਭ ਆਰਤੀ ਨੇ ਹੜਤਾਲ ਜਿਹੜੀ ਕਿ ਉਹਨਾਂ ਨੇ ਹਾਂ ਹੜਤਾਲ ਉਹਨਾਂ ਦੇ ਪ੍ਰਧਾਨ ਵੀ ਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਬਾਰ ਸੰਨ ਜਿਲਿਆਂ ਦੇ ਵੀ ਕੁਝ ਪ੍ਰਧਾਨ ਸਨ ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ ਅਗਰ ਖੁੱਡੀਆਂ ਸਭ ਕੇਂਦਰ ਨਹੀਂ ਦਿੰਦਾ 2.5% ਤਾਂ ਪੰਜਾਬ ਸਰਕਾਰ ਤੋਂ ਉਹਦੀ ਪਰਪਾਈ ਪੰਜਾਬ ਸਰਕਾਰ ਕੋਲ ਕਮੀ ਰਹੂਗੀ ਜੀ ਪੁਲਿਸ ਸਾਹਿਬ ਕਿਸਾਨ ਵੀ ਜਿਹੜੇ ਨੇ ਕਿਤਨੇ ਕਿਤਨੇ ਮੀਟਿੰਗ ਲਈ ਹਾਲੀਵੁੱਡ ਹੀ ਕਰ ਰਹੇ ਕਿਸੇ ਵੇਲੇ ਕਿਸਾਨ ਵੀ ਆ ਗਏ ਆਰਟੀ ਵੀ ਆ ਗਏ ਪ੍ਰਸ਼ਾਸਨ ਵਾਲੇ ਮੁਲਾਕਾਤ ਇਕੱਠਾ ਸਭ ਸਾਰੇ ਕਹਿ ਰਹੀਏ ਕਿ ਝੋਨੇ ਦੀ ਕ੍ਰਿਤੀ ਲਾ ਕੇ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਧੀਆ ਜੀ ਸਾਰੇ ਮਸਲੇ ਅੱਜ ਹੱਲ ਹੋ ਗਏ ਪੁਲਿਸ ਸਾਹਿਬ ਡੀਏਪੀ ਦੀ ਵੀ ਜ਼ਿਕਰ ਕਰਾਇਆ ਗਿਆ ਕਿ ਡੀਏਪੀ ਦੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ ਕਿਉਂ ਇਸ ਗੱਲ ਨੂੰ ਕੀਤਾ ਜਾਂਦਾ ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਦਾ ਕਿਸਾਨਾਂ ਦੀ ਮੀਟਿੰਗ ਕਰਾਂਗੇ ਤਾਂ ਮੁੱਖ ਮੰਤਰੀ ਸਾਹਿਬ ਨਾਲ ਕਰਾਂਗੇ ਕਿਸ ਅਫਸਰ ਨਾਲ ਸੀ ਅ ਮੈਨੂੰ ਇਹ ਸੁਣੇ ਕੋ ਇਸ ਗੱਲ ਦਾ ਮੇਰੇ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆ ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਦਾਰੀ ਇਮਾਨਦਾਰੀ ਨਾਲ ਨਿਭਾਤੀ ਕਿਸਾਨਾਂ ਨਾਲ ਮੀਟਿੰਗ ਹੈ ਕਿ ਹੁਣ ਮੁਖਨੀਆ ਸਾਹਿਬ ਕੇ ਨਹੀਂ ਮੇਰੇ ਖਿਆਲ ਜੇ ਕੋਈ ਲੋੜ